ਆ ਹੁਣ ਤਹਿਸੀਲਾਂ ਲਾਇਬ੍ਰੇਰੀਆਂ ਦੀ ਗੱਲ ਚੱਲੀ ਹੈ, ਹੁਣ ਕਿਤੇ ਜਾ ਕੇ ਸੜਕਾਂ ਸੁੜਕਾਂ ਕਾਲਜਾਂ ਯੂਨੀਵਰਸਿਟੀਆਂ ਦਾ ਕੰਮ ਚੱਲਿਆ। ਹੁਣ ਹੁਣ ਬਦਲੂਗਾ ਜੀ ਕੰਮ, ਰਿਜ਼ਲਟ ਆਉਣ ਲੱਗ ਗਏ। ਬਾਕੀ ਤੁਹਾਡਾ ਧੰਨਵਾਦ ਤਾਂ ਮੈਂ ਹਰੇਕ ਸਾਹ ਤੋਂ ਬਾਅਦ ਵੀ ਕਰਾਂ ਤਾਂ ਵੀ ਮੈਨੂੰ ਲੱਗਦਾ ਮੈਨੂੰ ਕਈ ਜਨਮ ਲੈਣੇ ਪੈਣਗੇ, ਵੀ ਜਿੰਨਾ ਪਿਆਰ ਸਤਿਕਾਰ ਤੁਸੀਂ ਦੇਤਾ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ। ਇਸੇ ਤਰ੍ਹਾਂ ਪਿਆਰ ਵਿਸ਼ਵਾਸ ਬਣਾਈ ਰੱਖਿਓ, ਸਾਡੇ ਵਾਲੇ ਪਾਸਿਓਂ ਕੋਈ ਕਮੀ ਨਹੀਂ ਆਊਗੀ, ਨੀਅਤ 'ਚ ਖੋਟ ਨਹੀਂ ਹੋਊਗੀ। ਹੋ ਸਕਦਾ ਸਾਡੇ ਤੋਂ ਵੀ ਗਲਤੀਆਂ ਹੁੰਦੀਆਂ ਹੋਣ, ਬੰਦੇ ਅਸੀਂ ਵੀ, ਬਾਂਹ ਫੜ ਕੇ ਰੋਕ ਲਿਓ, ਭਾਈ ਇੱਥੇ ਗਲਤ ਲੱਗ ਰਿਹਾ ਹੈ, ਠੀਕ ਕਰ ਦਾਂਗੇ, ਠੀਕ ਕਰ ਲਾਂਗੇ, ਇਹ 'ਚ ਕਿਹੜੀ ਗੱਲ ਹੈ। ਪਰਿਵਾਰ 'ਚ ਵੀ ਆਪਣੇ ਗਿਲੇ ਸ਼ਿਕਵੇ ਹੋ ਜਾਂਦੇ। ਸੋ ਇਸ ਕਰਕੇ ਸਾਰੇ ਸਿਆਣੇ ਹੋ, ਮੋਹਤਬਾਰ ਬੰਦੇ ਹੋ, ਪੰਚਾਇਤਾਂ ਦੇ ਸਰ ਪਿੰਡਾਂ ਦੇ ਸਰਪੰਚ ਚੁਣੇ ਹੋਏ ਹੋ, ਲੋਕਾਂ 'ਚ ਰਹਿੰਦੇ ਹੋ ਦਿਨ ਰਾਤ, ਲੋਕਾਂ ਦੀਆਂ ਅੱਖਾਂ ਪੜ੍ਹ ਕੇ ਇਕੱਲੇ ਇਕੱਲੇ ਬੰਦੇ ਦਾ ਪਤਾ ਹੁੰਦਾ ਵੀ ਕੌਣ ਕਿੰਨਾ ਕੁ ਵਿੱਤ ਹੈ, ਕਿਹਦੀ ਕਬੀਲਦਾਰੀ ਕਿੰਨੇ ਕੁ ਪਾਣੀ 'ਚ ਹੈ। ਬਾਕੀ ਉਹ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਉਹਦਾ ਫਰਦ ਦੇਖ ਕੇ ਪਤਾ ਲੱਗ ਜਾਂਦਾ, ਜਦੋਂ ਲਾਲ ਲਕੀਰਾਂ ਪਈਆਂ ਹੁੰਦੀਆਂ ਵੀ ਲਿਮਟਾਂ ਤਾਂ ਕਰਾਈ ਬੈਠਾ ਬਾਹਰ, ਭਾਵੇਂ ਜੋ ਮਰਜ਼ੀ ਕੋਠੀ ਪਾ ਲਓ, ਵੱਡੇ ਟਰੈਕਟਰ ਲੈ ਲਓ, ਪਰ ਅੰਦਰੋਂ ਤਾਂ ਲਕੀਰਾਂ ਲਾਲ ਹੀ ਹੁੰਦੀਆਂ। ਉਹ ਕਰਜ਼ੇ ਕੁਰਜ਼ੇ ਵੀ ਲਾਹਾਂਗੇ, ਖੇਤੀ ਨੂੰ ਲਾਹੇਵੰਦ ਧੰਦਾ ਬਣਾਈਏ। ਖੇਤੀ ਜਿਹੜੀ ਹੈ, ਗੁਰੂ ਨਾਨਕ ਸਾਹਿਬ ਨੇ ਕਿਹਾ ਉੱਤਮ ਖੇਤੀ, ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਖੇਤੀ ਨੂੰ ਪਹਿਲੇ ਨੰਬਰ ਤੇ ਰੱਖਿਆ ਸੀ, ਕਿਉਂਕਿ ਆਪ ਵੀ ਉਹਨਾਂ ਨੇ ਜ਼ਿੰਦਗੀ ਦੇ ਆਖਰੀ ਸੋਲਾਂ ਸਾਲ ਕਰਤਾਰਪੁਰ ਹਲ ਹੀ ਵਾਹਿਆ ਸੀ। ਉੱਤਮ ਖੇਤੀ ਸਭ ਤੋਂ ਨੰਬਰ ਇੱਕ ਤੇ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ, ਨੌਕਰੀ ਨੂੰ ਤੀਜੇ ਨੰਬਰ ਤੇ ਰੱਖਿਆ ਸੀ। ਉਲਟਾ ਹੋ ਗਿਆ ਜਮਾ, ਨੌਕਰੀ ਵਾਸਤੇ ਆਪਾਂ ਜ਼ਮੀਨ ਵੇਚਣ ਨੂੰ ਤਿਆਰ ਹਾਂ ਅੱਜ, ਖੇਤੀ ਤੀਜੇ ਨੰਬਰ ਤੇ ਆ ਗਈ ਜੀ। ਜੇ ਖੇਤੀ ਆਪਾਂ ਨਵੇਂ ਤਰੀਕੇ ਨਾਲ ਵਧੀਆ ਢੰਗ ਨਾਲ ਕਰੀਏ, ਖੇਤੀ ਧਰਤੀ ਝੋਟੇ ਦੇ ਸਿਰ ਵਰਗੀ ਧਰਤੀ ਹੈ, ਆਪਣੇ ਵਰਗੀ ਧਰਤੀ ਹੈ ਨਹੀਂ ਦੁਨੀਆ ਤੇ ਕਿਤੇ। ਕੌਮ ਮਿਹਨਤੀ ਹੈ, ਸਭ ਕੁਝ ਹੈ, ਬਸ ਕਿਰਾਂ ਬਸ ਥੋੜਾ ਜਿਹਾ ਰਾਹ ਮਿਲ ਜੇ ਵੀ ਇੱਧਰ ਦੀ ਜਾਣਾ, ਬਸ ਆਪਾਂ ਕਰ ਲਾਂਗੇ ਸਾਰਾ ਕੁਝ, ਠੀਕ ਕਰ ਲਾਂਗੇ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਜ਼ਮੀਨ ਰੱਖਿਓ ਫੁੱਲਾਂ ਜੋਗੀ, ਐਸੇ ਧਰਤੀ ਤੇ ਗਿੱਧੇ ਭੰਗੜੇ ਪੈਣ ਲੱਗਣਗੇ।